ਕੋਈ
ਸਰ ਇਹ
ਹੈਂ?
ਏਅਰਪੋਰਟ ਰੋਡ ਦੇ ਉੱਪਰ ਹੈ ਇੱਕ ਪਿੰਡ ਬੈੜੀ,
ਲੈ ਮਾਈਕ।
ਹਾਂ, ਅੱਛਾ, ਚਲੋ
ਉੱਥੇ ਜਾਣਾ ਇੱਕ ਮਿੰਟ।
ਸਰ
ਅੱਗੇ ਲਾਓ।
ਸਰ ਇਹ ਜਿਹੜੀ ਅੱਜ ਇਹ ਵਿਜ਼ਿਟ ਸੀ, ਇਹ ਕਾਹਦੀ ਸੀ ਸਰ ਆਪਣੀ ਜੀ?
ਸਰ ਇੱਕ ਮਿੰਟ ਦੇ ਦਿਓ
ਨਹੀਂ ਨਹੀਂ, ਇਹ ਤਾਂ ਅਸੀਂ ਆਏ, ਸਾਡੀ ਪੰਚਾਇਤੀ ਰਾਜ ਦੀ ਜ਼ਮੀਨ ਹੈ ਜੀ ਇੱਕ ਸੌ ਤੀਹ ਏਕੜ,
ਥੋੜਾ ਮਾਈਕ ਪਿੱਛੇ ਕਰ ਲਿਆ, ਬਿਲਕੁਲ ਰਹਿ ਗਿਆ।
ਅੱਛਾ ਜੀ।
ਤੇ ਇਹ ਸੁਸ਼ਮਾ ਕੰਪਨੀ ਵਾਲੇ ਨਜਾਇਜ਼ ਕਬਜ਼ਾ ਕਰਦੇ, ਤੇ ਮੈਨੂੰ ਰਾਤੀ ਕਿਸੇ ਨੇ ਦੱਸਿਆ ਸੀਗਾ ਕਿ ਉੱਥੇ ਉਹ ਕਬਜ਼ਾ ਕਰਦੇ ਆ, ਤੇ ਮੈਂ ਸਵੇਰੇ ਤਾਂ ਹੀ ਆਇਆ ਆਪਣੇ ਡਿਪਾਰਟਮੈਂਟ ਦੇ ਡੀਡੀਪੀਓ ਸਾਹਿਬ ਨੂੰ ਨਾਲ ਲੈ ਕੇ, ਬੀਡੀਓ ਸਾਹਿਬ ਨੂੰ ਨਾਲ ਲੈ ਕੇ, ਉਹ ਦੇਖਣ ਆਇਆ ਵੀ ਇਹ ਕੰਪਨੀ ਵਾਲੇ ਨਜਾਇਜ਼ ਕਬਜ਼ਾ ਕਰ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ। ਅੱਛਾ।
ਸਰ, ਇਸੇ ਕੰਪਨੀ ਦਾ ਜਿਹੜਾ ਕਬਜ਼ਾ ਹੈ ਨਗਲਾ ਰੋਡ ਦੇ ਉੱਤੇ ਵੀ ਹੈਗਾ, ਉਹ ਵੀ ਪੰਚਾਇਤੀ ਜ਼ਮੀਨ ਹੈ ਸਰ, ਉੱਥੇ ਕੰਸਟਰਕਸ਼ਨ ਵੀ ਹੋ ਚੁੱਕੀ ਹੈ ਕਾਫੀ।
ਕੋਈ ਗੱਲ ਨਹੀਂ, ਜਿੱਥੇ ਜਿੱਥੇ ਹੋਊਗਾ ਸਾਰੇ ਕਬਜ਼ੇ ਛੁਡਾ ਦਿਆਂਗੇ ਜੀ, ਤੁਸੀਂ ਘਬਰਾਓ ਹਾਂ।
ਨਹੀਂ
ਅੱਛਾ।
ਮਤਲਬ ਅਸੀਂ ਕਬਜ਼ਾ ਨਹੀਂ ਕਰਨੇ ਤੇ ਭਾਵੇਂ ਜੋ ਮਰਜ਼ੀ ਹੋਵੇ।
ਅੱਛਾ।
ਹਾਂ ਹਾਂ, ਇੱਕ ਕੋਈ ਫਲੈਟ ਵਗੈਰਾ ਵੀ ਇਹਨਾਂ ਨੇ ਬਣਾਤੇ ਆ।
ਜਿਹੜੇ ਫਲੈਟ ਬਣੇ ਹੋਏ ਦੱਸਿਆ ਜੀ ਨਗਲੇ ਵਾਲਾ।
ਇਹ ਕਿਹੜਾ ਕਿਹੜਾ ਪਿੰਡ ਆ? ਇੱਕ
ਨ- ਨਗਲਾ ਹੈ ਜੀ।
ਨਗਲਾ ਰੋਡ।
ਨਹੀਂ ਨਹੀਂ, ਇਹ ਪਿੰਡ ਦੇ ਨਾਲ ਕਿਹੜਾ ਕਿਹੜਾ ਲੱਗਦਾ?
ਇਹ ਸ਼ਤਾਬਗੜ੍ਹ ਜੀ ਮੇਨ ਤਾਂ ਬਾਕਰਪੁਰ ਹੈ ਜੀ।
ਸ਼ਤਾਬਗੜ੍ਹ ਨਾਲ ਹੋਰ ਤਾਂ ਨਹੀਂ ਲੱਗਦਾ? ਹਾਂ, ਪਾਖਰ।
ਸਰ ਇਹ ਜਿਹੜੇ ਜ਼ੀਰਕਪੁਰ ਆ, ਕਾਫੀ ਬਦਨਾਮ ਆ, ਬਿਲਡਰਾਂ ਨੇ ਕਾਫੀ ਕੁਝ ਜਿਹੜਾ ਗਲਤ ਕੀਤਾ ਹੋਇਆ ਇੱਥੇ ਜੀ।
ਹਾਂ, ਕੋਈ ਨਹੀਂ, ਬਿਲਡਰਾਂ ਨੂੰ ਅਜੇ ਤੱਕ ਮਿਲਿਆ ਨਹੀਂ ਸੀ ਕੋਈ, ਹੁਣ ਆ ਗਏ ਆਪਾਂ, ਕੋਈ ਨਹੀਂ, ਇਹਨਾਂ ਦਾ ਠੀਕ ਕਰ ਦਿੰਦੇ ਹਾਂ।
ਅੱਛਾ। ਇੱਕ
ਮੈਮ, ਅੱਜ ਦੌਰਾ ਕੀਤਾ ਸੀਗਾ ਸਰ ਨੇ, ਕੀ ਕਿਹਾ ਕਿ ਆਦੇਸ਼ ਦਿੱਤੇ ਹੈਗੇ ਨੇ?
ਜਿਹੜੀਆਂ ਸ਼ਾਮਲਾਟ ਜੀ ਸਰ ਨੇ ਇਹੀ ਆਦੇਸ਼ ਦਿੱਤੇ ਨੇ ਵੀ ਜਿਹੜੀਆਂ ਵੀ ਸ਼ਾਮਲਾਟ ਜ਼ਮੀਨਾਂ ਆਪਣੀਆਂ ਕਬਜ਼ੇ ਦੇ ਹੇਠ ਹੈਗੀਆਂ, ਉਹਨਾਂ ਸਾਰੀਆਂ ਨੂੰ ਛੁਡਵਾਇਆ ਜਾਵੇ।
ਇੱਥੇ ਮੈਮ ਸ਼ਤਾਬਗੜ੍ਹ ਦੀ ਕਿੰਨੀ ਜ਼ਮੀਨ ਕਿੰਨੀ ਹੈ ਜੀ ਜਿਹੜੀ ਸੁਸ਼ਮਾ?
ਇੱਥੇ ਆਪਣੀ ਇੱਕ ਸੌ ਤੀਹ ਏਕੜ ਹੈ, ਉਹਦੇ ਕੋਰਟ ਕੇਸਿਸ ਚੱਲ ਰਹੇ ਨੇ। ਉਹਦਾ ਆਪਾਂ ਸਾਰਾ ਸੌਰਟ ਆਊਟ ਕਰਦੇ ਹਾਂ ਪਹਿਲਾਂ ਵੀ ਕਿਹੜੇ ਕਿਹੜੇ ਕਿੱਥੇ ਕੋਰਟ ਕੇਸ ਚੱਲਦੇ ਨੇ, ਔਰ ਜਿਹੜੀ ਜ਼ਮੀਨ ਮਤਲਬ ਨਹੀਂ ਬਣਦੀ ਲੋਕਾਂ ਦੁਆਰਾ ਲੈਣੀ, ਆਪਾਂ ਫਿਰ ਉਹ ਛੁਡਵਾਵਾਂਗੇ।
ਹੂੰ ਇਹ ਇੱਕੋ ਕੰਪਨੀ ਦੇ ਕੋਲ ਹੈ ਜੀ?
ਨਹੀਂ, ਅੱਗ ਅਲੱਗ-ਅਲੱਗ ਵੀ ਹੈਗੇ ਆ, ਇਹ ਪ੍ਰਾਈਵੇਟ ਓਨਰਸ ਦੇ ਵੀ ਹੈਗੇ ਆ ਵਿੱਚ।
ਤੇ ਮੈਮ, ਇਹ ਜਦ ਰਜਿਸਟਰੀਆਂ ਹੋ ਚੁੱਕੀਆਂ ਨੇ, ਤੁਸੀਂ ਆਪਣਾ ਕੋਰਟ ਜਿਹੜਾ ਹੈ ਅ, ਦਿੱਲੀ ਹਾਈ ਕੋਰਟ ਤੱਕ ਚੱਲ- ਚੱਲਦਾ ਰਿਹਾ ਜੀ, ਤੇ ਇਹਦੇ 'ਚ ਕੀ ਹੋਏਗਾ ਇਸ ਸਮੇਂ?
ਹਾਂਜੀ। ਇਹਦਾ ਬਸ ਉਹ ਡਿਊ ਪ੍ਰੋਸੀਜਰ ਆਫ ਕੋਰਟ ਹੀ ਆਪਾਂ ਦੇਖਦੇ ਹਾਂ, ਆਪਾਂ ਆਪਣਾ ਫੋਲੋ ਅਪ ਕਰਾਂਗੇ। ਸੈਕਸ਼ਨ ਗਿਆਰਾਂ ਦੇ ਕੇਸ ਚੱਲ ਰਹੇ ਡੀਡੀਪੀਓ ਸਰ ਕੋਲ।
ਇਹ ਕਿਸੇ ਦੀ ਸ਼ਿਕਾਇਤ ਤੇ ਹੋਇਆ ਜੀ ਇਹ?
ਸ਼ਾਇਦ ਹਾਂਜੀ, ਕਿਸੇ ਨੇ ਕੰਪਲੇਂਟ ਕੀਤੀ ਸੀਗੀ।
ਮੈਡਮ, ਇਸ ਤੋਂ ਇਲਾਵਾ ਵੀ ਇਲਾਕੇ ਦੇ ਵਿੱਚ ਕਾਫੀ ਸ਼ਾਮਲਾਟ ਜ਼ਮੀਨਾਂ ਦੇ ਕਬਜ਼ੇ, ਉਹਨਾਂ ਤੇ ਕੀ ਹੋਇਆ, ਕਾਰਵਾਈ ਹੋਈ?
ਜੀ। ਸਾਰੇ ਆਪਾਂ ਛੁਡਵਾਵਾਂਗੇ ਜੀ, ਹੌਲੀ ਹੌਲੀ ਕਰਕੇ ਸਾਰਿਆਂ ਦੀ ਆਪਾਂ ਪ੍ਰੋਸੈਸ ਆਪਣਾ ਕਰਾਂਗੇ।
ਜਿਨ੍ਹਾਂ ਦੇ ਉੱਤੇ ਮੈਮ ਕੰਸਟਰਕਸ਼ਨ ਹੋ ਚੁੱਕੀ ਹੈ, ਬਿਲਡਿੰਗ ਵੱਡੀਆਂ ਵੱਡੀਆਂ ਬਿਲਡਿੰਗਾਂ ਖੜੀਆਂ ਹੋ ਗਈਆਂ, ਉਹਨਾਂ ਦਾ ਕਿਵੇਂ ਹੋਏਗਾ ਜੀ?
ਹਾਂਜੀ, ਉਹਨਾਂ ਦਾ ਫਿਰ ਆਪਾਂ ਮੰਤਰੀ ਸਾਹਿਬ ਦੇ ਨਾਲ ਗੱਲ ਕਰਾਂਗੇ, ਜਿਹੜਾ ਵੀ ਆਪਣੇ ਕੋਲੇ ਨਿਕਲਣਗੇ ਇੱਦਾਂ ਦੇ ਕੋਈ ਘਰ ਬਣੇ ਹੋਏ ਆ, ਜਿਵੇਂ ਕੋਈ ਇੰਡਸਟਰੀ ਵਗੈਰਾ ਕੁਛ ਲੱਗੀ ਹੋਈ ਹੈ, ਮੰਤਰੀ ਸਾਹਿਬ ਨਾਲ ਗੱਲ ਕਰਕੇ ਜਿਵੇਂ ਵੀ ਉਹਦਾ ਬਣੂਗਾ ਆਪਾਂ ਪ੍ਰੋਪਰ ਉਹੀ ਪ੍ਰੋਸੀਜਰ ਕਰਾਂਗੇ।
ਠੀਕ ਹੈ।
ਹਾਂਜੀ।
ਕੀ ਮਸਲਾ ਕੀ ਸੀ ਅੱਜ ਇੱਥੇ?
ਇਹ ਜਿਹੜੀ ਅ, ਸ- ਇੱਥੋਂ ਚਾਰ ਪਿੰਡਾਂ ਦੀ ਜਿਹੜੀ ਜ਼ਮੀਨ ਸੀ ਆਪਣੇ ਜ਼ੀਰਕਪੁਰ ਤੇ ਡੇਰਾਬੱਸੀ ਹਲਕੇ ਦੇ ਵਿੱਚ ਜਿਹੜੀ ਪੈਂਦੀ ਹੈ, ਉਹਨਾਂ ਜ਼ਮੀਨਾਂ ਤੇ ਲਗਾਤਾਰ ਸੁਸ਼ਮਾ ਵੱਲੋਂ, ਸ਼ਿਪਰਾ ਵੱਲੋਂ ਅ, ਕਾਫੀ ਜਿਹੜਾ ਹੈ ਕਬਜ਼ੇ ਕੀਤੇ ਜਾ ਰਹੇ ਸੀ ਔਰ ਉਹਦੇ ਵਾਸਤੇ ਬਹੁਤ ਟਾਈਮ ਤੋਂ ਅਸੀਂ ਕੰਪਲੇਂਟ ਕਰ ਰਹੇ। ਸਾਡੇ ਨਾਲ ਅਵਤਾਰ ਨਗਲਾ ਜੀ, ਅ, ਇਹਨਾਂ ਨੇ ਬਹੁਤ ਕੰਪਲੇਂਟਸ ਕੀਤੀਆਂ, ਲੇਕਿਨ ਪਹਿਲਾਂ ਕਰਪਟ ਸਰਕਾਰਾਂ ਸੀ, ਕੋਈ ਸੁਣਵਾਈ ਨਹੀਂ ਹੋਈ ਔਰ ਜੇਲ੍ਹਾਂ 'ਚ ਪਾਇਆ ਗਿਆ, ਇਹਨਾਂ ਤੋਂ ਹੀ ਕ- ਕਾਫੀ ਪ੍ਰੋਬਲਮ ਕੀਤੀਆਂ। ਤੇ ਉਸ ਤੋਂ ਬਾਅਦ ਜਦੋਂ ਫਿਰ ਇਹਨਾਂ ਦੀਆਂ ਅਸੀਂ ਅ, ਸਾਰੀਆਂ ਕੁਝ ਗੱਲਾਂ, ਮੈਨੂੰ ਕੁਝ ਪਤਾ ਸੀ, ਕੁਝ ਅਵਤਾਰ ਨਗਲਾ ਜੀ ਨੇ ਸਾਨੂੰ ਰਿਪੋਰਟਾਂ ਦਿੱਤੀਆਂ, ਕੁਝ ਕੰਪਲੇਂਟ ਸੀਗੀਆਂ ਉਹਦੇ ਤੇ ਫਿਰ ਅਸੀਂ ਮੈਂ ਮੰਤਰੀ ਜੀ ਨਾਲ ਰਿਕੁਐਸਟ ਕੀਤੀ ਵੀ ਇੱਕ ਵਾਰੀ ਜ਼ਰੂਰ ਇੱਥੇ ਦੌਰਾ ਲਾਓ, ਇੱਥੇ ਪਤਾ ਲੱਗੇ ਕਿ ਇੱਥੇ ਅਸਲ 'ਚ ਕਿਸ ਤਰੀਕੇ ਨਾਲ ਇਹ ਕਬਜ਼ੇ ਕੀਤੇ ਗਏ ਨੇ। ਅੱਜ ਤੋਂ ਪਹਿਲਾਂ ਵੀ ਗਿਆਰਾਂ ਸੌ ਏਕੜ ਤੇ ਕਿਵੇਂ ਇਹਨਾਂ ਨੇ ਇੰਡਸਟਰੀ ਨੂੰ ਫਲੈਟ ਬਣਾ ਕੇ ਵੇਚਤੇ। ਉਹ ਨਗਲਾ ਪਿੰਡ ਆ, ਉਹ ਅਸੀਂ ਨਿੱਜਰ ਨਾਲ, ਨਿੱਜਰ ਮੰਤਰੀ ਜੀ ਜਿਹੜੇ ਉਹਨਾਂ ਨਾਲ ਨ- ਗੱਲ ਕੀਤੀ ਸੀ ਅ, ਦੋ ਕੁ ਮਹੀਨੇ ਪਹਿਲਾਂ ਵੀ, ਜਦੋਂ ਦੇ ਉਹਨਾਂ ਨਾਲ ਤਿੰਨ ਚਾਰ ਵਾਰੀ ਜ਼ਿਕਰ ਹੋ ਚੁੱਕਿਆ ਨਗਲੇ ਵਾਸਤੇ ਵੀ। ਤੇ ਅਵਤਾਰ ਨਗਲਾ ਜੀ ਵੀ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਹਰ ਤਰੀਕੇ ਦੀ ਜਿਹੜੀ ਪੇਪਰ ਵਰਕ ਜਿਹੜੇ ਨੇ ਸਾਡਾ ਅਵਤਾਰ ਜੀ ਸੰਭਾਲ।
ਜ਼ਮੀਨ ਹੈ ਕਿੰਨੀ ਹੈ ਜੀ ਇਹ?
ਇੱਥੇ ਇੱਕ ਸੌ ਤੀਹ, ਸ਼ਤਾਬਗੜ੍ਹ ਇੱਕ ਸੌ ਤੀਹ ਹੈ ਜੀ, ਵੈਸੇ ਗਿਆਰਾਂ ਸੌ ਸੱਤਰ ਏਕੜ ਦੇ ਕਰੀਬ ਜ਼ਮੀਨ ਹੈ ਜੀ।
ਤੇ ਉਹ ਤੁਹਾਨੂੰ ਅਵਤਾਰ ਜੀ ਵੀ ਅ, ਪੂਰਾ ਡਿਟੇਲ 'ਚ ਵੀ ਦੱਸਣਗੇ।
ਇੱਕ ਚੌਧਰੀ ਸਾਹਿਬ, ਜਿੱਦਾਂ ਤੁਸੀਂ ਕਾਫੀ ਟਾਈਮ ਤੋਂ ਇਸ ਰੌਲਾ ਪਾ ਰਹੇ ਹੋ, ਕਾਫੀ ਤੁਸੀਂ ਸੰਘਰਸ਼ ਕਰ ਰਹੇ ਹੋ, ਜ਼ੀਰਕਪੁਰ 'ਚ ਹੋਰ ਵੀ ਤਾਂ ਕਾਫੀ ਸ਼ਾਮਲਾਟ ਜ਼ਮੀਨਾਂ ਹੈਗੀਆਂ।
ਨਹੀਂ, ਜਿੱਥੇ ਜਿੱਥੇ ਸਾਨੂੰ ਪਤਾ ਲੱਗਿਆ ਤਾਂ ਦੇਖੋ ਹੁਣ ਅ, ਇੱਕ ਬਲਟਾਣੇ 'ਚ ਸਾਨੂੰ ਪਤਾ ਲੱਗਿਆ, ਕਿਉਂਕਿ ਉਹ ਨਾ ਉਹ ਆਉਂਦੀਆਂ ਨੇ ਅ, ਅ,
ਹੂੰ।
ਸਥਾਨਕ ਸਰਕਾਰ।
ਸਥਾਨਕ ਸਰਕਾਰਾਂ ਦੇ ਅੰਦਰ। ਉਹ ਡਾਕਟਰ ਸਾਹਿਬ ਨੇ, ਡਾਕਟਰ ਨਿੱਜਰ ਜੀ, ਉਹਨਾਂ ਨਾਲ ਗੱਲ ਕੀਤੀ ਹੈ। ਇੱਕ ਵਾਰੀ ਅਸੀਂ ਜਿਹੜੀ ਪੰਚਾਇਤੀ ਜਿਹੜੀਆਂ ਬਾਹਰ ਦੀਆਂ ਨੇ, ਕਮੇਟੀ ਤੋਂ ਬਾਹਰ ਦੀਆਂ, ਲਿਮਿਟ ਤੋਂ ਬਾਹਰ ਨੇ, ਜਿੱਥੇ ਹੁਣ ਸੁਸ਼ਮਾ ਲੱਗਿਆ ਕਬਜ਼ਾ ਸੀ ਸੀ ਇੱਕ ਵਾਰੀ ਕਬਜ਼ਾ ਇਹਨਾਂ ਦਾ ਛੁਡਵਾਇਆ ਜਾਵੇ, ਇਹਨਾਂ ਉੱਤੇ ਅ, ਬਣਦੀ ਕਾਰਵਾਈ ਕੀਤੀ ਜਾਵੇ। ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਉਹ ਕ- ਸਥਾਨਕ ਸਰਕਾਰਾਂ ਦੇ ਵੀ ਡਿਪਾਰਟਮੈਂਟ 'ਚ ਉੱਥੇ ਵੀ ਅਸੀਂ ਅ, ਲਗਾਤਾਰ ਕਾਰਵਾਈ ਕਰ ਰਹੇ। ਸਾਡੀ ਪੂਰੀ ਟੀਮ ਹੈ, ਨਗਲਾ ਜੀ ਵੀ ਸਾਡੇ ਨਾਲ ਨੇ, ਹੋਰ ਵੀ ਸਾਡੀ ਪੂਰੀ ਟੀਮ।
ਕੀ ਕਹਿ ਗਿਆ ਅੱਜ ਮ- ਮੰਤਰੀ ਸਾਹਿਬ, ਕੀ ਕਹਿ ਗਏ ਅੱਜ?
ਮੰਤਰੀ ਜੀ ਨੇ ਆਰਡਰ ਕਰਤੇ ਨੇ ਇਹਨਾਂ ਦਾ ਵੀ ਇਹਨਾਂ ਦੇ ਅਰੈਸਟ, ਇਹਨਾਂ ਦੇ ਐਫ ਆਈ ਆਰ ਦਰਜ ਕਰੋ। ਜਿਨ੍ਹਾਂ ਨੇ ਵੀ ਇੱਥੇ ਸ਼ਾਮਲਾਤ ਜ਼ਮੀਨਾਂ ਤੇ ਕਬਜ਼ਾ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਅ, ਹਰ ਤਰੀਕੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਉੱਪਰ ਐਫ ਆਈ ਆਰ ਦਰਜ ਅੱਜ ਅੱਜ ਹੀ ਐਫ ਆਈ ਆਰ ਦਰਜ ਹੋਣਗੀਆਂ ਜੀ।
ਆਪਣਾ ਮੰਤਰੀ ਸਾਹਿਬ ਆਏ ਸੀਗੇ, ਕੀ ਕਹਿ ਕੇ ਗਏ ਜੀ?
ਅਵਤਾਰ ਸਿੰਘ, ਪਿੰਡ ਨਗਲਾ ਤੋਂ। ਪਰਸੋਂ ਜੋ ਸਤਾਰਾਂ ਬਾਰਾਂ ਨੂੰ ਇੱਥੇ ਮੈਂ ਵਿਜ਼ਿਟ ਕਰਕੇ ਗਿਆ ਸੀ, ਮੌਕੇ ਦੀ ਵੀਡੀਓਗ੍ਰਾਫੀ ਕਰਕੇ ਲੈ ਕੇ ਗਿਆ ਸੀ। ਉਸ ਤੋਂ ਬਾਅਦ ਸੰਬੰਧਿਤ ਪੂਰੇ ਪ੍ਰਸ਼ਾਸਨ ਅਧਿਕਾਰੀਆਂ ਨੂੰ, ਮੰਤਰੀ ਜੀ ਨੂੰ, ਸਾਰਿਆਂ ਨੂੰ WhatsApp ਦੇ ਉੱਤੇ ਰਾਹੀਂ ਕੰਪਲੇਂਟ ਭੇਜੀ ਸੀ ਇਲੀਗਲ ਕੰਸਟਰਕਸ਼ਨ ਸੰਬੰਧੀ, ਜਿਸ ਦੇ ਵਿੱਚ ਇਸ ਪਿੰਡ ਦੀ ਜਿਹੜੀ ਇੱਕ ਸੌ ਤੀਹ ਏਕੜ ਦੇ ਕਰੀਬ ਸ਼ਾਮਲਾਟ ਜ਼ਮੀਨ ਹੈ, ਜਿਸ ਦੇ ਵਿੱਚ ਜਿਹੜੇ ਪਿੰਡ ਵਾਲੇ ਲੋਕ ਹੈ ਉਹਨਾਂ ਨੂੰ ਤਾਂ ਸਰਕਾਰ ਬੇਦਖਲ ਕਰਕੇ ਕਬਜ਼ਾ ਲੈਣਾ ਚਾਹੁੰਦੀ ਹੈ, ਪਰ ਇਹਨਾਂ ਬਿਲਡਰਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਂਦੀ, ਕਿਉਂਕਿ ਇਹ ਪਿੰਡ ਵਾਲਿਆਂ ਦੀ ਜ਼ਮੀਨ ਹੈ। ਜਿਵੇਂ ਕਿ ਪਿੰਡਾਂ ਵਾਲੇ ਲੋਕ ਜਿਹੜੇ ਹੈ ਭੋਲੇ ਭਾਲੇ ਹੈ, ਸਿੱਧੇ ਹੈ, ਕੌਡੀਆਂ ਦੇ ਭਾਅ ਇਹਨੂੰ ਖਰੀਦ ਕੇ ਗੈਰ ਕਾਨੂੰਨੀ ਢੰਗ ਨਾਲ ਇਹਦੀਆਂ ਰਜਿਸਟਰੀਆਂ, ਇੰਤਕਾਲ, ਸੀ ਐਲ ਯੂ ਵਗੈਰਾ ਲੈ ਲਏ ਭ੍ਰਿਸ਼ਟ ਅਧਿਕਾਰੀਆਂ ਤੋਂ, ਸਿਆਸੀ ਲੀਡਰਾਂ ਤੋਂ। ਅੱਜ ਇਸ ਏਰੀਏ ਦੇ ਵਿੱਚ ਘੱਟੋ ਘੱਟ ਵੀ ਵੀਹ ਕਰੋੜ ਰੁਪਏ ਦੇ ਏਕੜ ਦੇ ਕਰੀਬ ਇਹਦੀ ਬਾਜ਼ਾਰੂ ਕੀਮਤ ਹੋ ਚੁੱਕੀ ਹੈ, ਜੋ ਕਿ ਦਾਸ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਉਨੱਤੀ ਦਿਨ ਸਫੈਦੇ ਦੇ ਪੇੜ ਤੇ ਬੈਠ ਕੇ ਧਰਨਾ ਦਿੱਤਾ ਸੀ, ਉਹਦੀ ਮਿਸਾਲ ਪਟਿਆਲਾ ਲਾਈਟ ਪੁਆਇੰਟ ਏਅਰਪੋਰਟ ਚੌਂਕ ਤੋਂ ਲੈ ਕੇ ਪੰਚਕੂਲੇ ਤੱਕ ਜਿਹੜੀ ਦੋ ਸੌ ਫੁੱਟ ਚੌੜੀ ਸੜਕ ਤੇ ਦੋਨੇ ਸਾਈਡਾਂ ਅਕਵਾਇਰ ਕਰਨੀ ਸੀ ਜ਼ਮੀਨ, ਉਹ ਨੋਟੀਫਿਕੇਸ਼ਨ ਰੱਦ ਕਰਾਇਆ ਪੰਜ ਸੌ ਬਿਆਲੀ ਏਕੜ ਭੁੱਡਾ ਸਿੰਘਪੁਰਾ ਨਗਲੇ ਦਾ। ਅੱਜ ਭੁੱਡੇ 'ਚ ਤੁਸੀਂ ਜਾ ਕੇ ਵੇਖ ਲਓ, ਵੀਹ ਕਰੋੜ ਰੁਪਏ ਦਾ ਏਕੜ ਵਿਕ ਰਿਹਾ।
ਇਹ ਜ਼ਮੀਨ ਹੈ ਕਿੰਨੀ ਹੈ ਜੀ?
ਜਿਸ ਜ਼ਿਮੀਂਦਾਰ ਦਾ ਵਿਕ ਰਿਹਾ,
ਸੁਸ਼ਮਾ ਦੀ ਗੱਲ ਕਰ ਰਹੇ ਹਾਂ ਜੀ, ਕਿੰਨੀ ਜ਼ਮੀਨ ਹੈ ਜੀ ਇਹ?
ਇਹ ਇੱਕ ਸੌ ਸਤਾਰਾਂ ਏਕੜ ਦੇ ਕਰੀਬ ਹੈ। ਦਸ ਏਕੜ ਜ਼ਮੀਨ ਇਹੋ ਜਿਹੀ ਹੈ ਇਹਦੇ 'ਚ ਜਿਹੜੀ ਅੱਜ ਵੀ ਉਹ ਸ਼ਾਮਲਾਤ 'ਚ ਹੈ।
ਇਹ ਮਤਲਬ ਇੱਕੋ ਪਿੰਡ ਦੀ ਹੈ, ਸ਼ਤਾਬਗੜ੍ਹ ਦੀ?
ਹਾਂ, ਇੱਕੋ ਪਿੰਡ ਦੀ ਹੈ।
ਤੇ ਇਹਦਾ ਕੋਈ ਰਜਿਸਟਰੀਆਂ ਹੋਈਆਂ, ਕੀ ਹੋਇਆ ਇਹਦਾ?
ਇਹਦੀਆਂ ਰਜਿਸਟਰੀਆਂ ਵੀ ਹੋਈਆਂ, ਇੰਤਕਾਲ ਵੀ ਹੋਏ ਆ, ਸਾਰਾ ਕੰਮ ਹੋ ਕੇ ਜਿਹੜਾ ਹੁਣ ਇਹਦੀ ਦਫਾ ਗਿਆਰਾਂ ਦੇ ਵਿੱਚ ਮਾਲਕੀ ਹੱਕ ਲਈ ਡੀਡੀਪੀਓ ਦੀ ਅਦਾਲਤ ਦੇ ਵਿੱਚ ਅਪੀਲਾਂ ਪਾਈਆਂ ਹੋਈਆਂ ਹਨ, ਉਹ ਪੈਂਡਿੰਗ ਹਨ, ਜਿਹਦੇ ਵਿੱਚ ਹੁਣ ਮੰਤਰੀ ਸਾਹਿਬ ਜੀ ਡੀਡੀਪੀਓ ਨੂੰ ਹੁਕਮ ਕਰ ਗਏ ਆ ਵੀ ਇਹਨਾਂ ਦੇ ਛੇਤੀ ਡਿਸੀਜਨ ਕਰਕੇ, ਔਰ ਅੱਜ ਇਹਦਾ ਐਸਐਸਪੀ ਨੂੰ ਇੱਥੇ ਸਾਹਮਣੇ ਪੂਰੀ ਪਬਲਿਕ ਦੇ ਵਿੱਚ ਅਨਾਉਂਸ ਕੀਤਾ ਵੀ ਇਸ ਕੰਪਨੀ ਦੇ ਖਿਲਾਫ ਐਫ ਆਈ ਆਰ ਦਰਜ ਕਰਾਈ ਜਾਵੇ।
ਇਹ